ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦਾ ਜੋ ਆਪਣਾ ਵਿਸ਼ਾ ਹੈ ਕਿ ਜਿਸ ਵੀ ਘਰ ਵਿੱਚ ਕੀੜੀਆਂ ਦਾ ਭੌਣ ਹੁੰਦਾ ਹੈ ਤਾਂ ਸੰਗਤ ਜੀ ਇਸ ਗੱਲ ਦੀ ਪੱਕੀ ਨਿਸ਼ਾਨੀ ਹੁੰਦੀ ਹੈ। ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਇਹ ਸਿੱਖਿਆ ਦਿੰਦੇ ਹਨ ਕਿ ਕੁਦਰਤ ਦੀ ਹਰ ਇੱਕ ਚੀਜ਼ ਵਿੱਚ ਪਰਮਾਤਮਾ ਦੀ ਰਜ਼ਾ ਹੈ। ਹਵਾਵਾਂ, ਪਾਣੀ, ਪੇੜ ਪੌਦੇ, ਜੀਵ ਜੰਤੂ ਇਹ ਸਾਡੇ ਜੀਵਨ ਨਾਲ ਬੜਾ ਗੂੜ੍ਹਾ ਸੰਬੰਧ ਰੱਖਦੇ ਹਨ। ਕਈ ਵਾਰ ਕੁਦਰਤ ਵਿੱਚ ਹੋਣ ਵਾਲੀਆਂ ਘਟਨਾਵਾਂ ਸਾਨੂੰ ਕੋਈ ਵਿਸ਼ੇਸ਼ ਸੰਕੇਤ ਦਿੰਦੀਆਂ ਹਨ, ਪਰ ਅਸੀਂ ਉਹਨਾਂ ਨੂੰ ਆਮ ਸਮਝ ਕੇ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਸੰਗਤ ਜੀ, ਅੱਜ ਦੇ ਵਿਸ਼ੇ ਵਿੱਚ ਅੱਜ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜੇਕਰ ਕਿਸੇ ਘਰ ਵਿੱਚ ਕੀੜੀਆਂ ਦਾ ਭੌਣ ਹੁੰਦਾ ਹੈ ਤਾਂ ਇਹ ਕਿਸ ਗੱਲ ਦੀ ਨਿਸ਼ਾਨੀ ਹੁੰਦੀ ਹੈ। ਕੀ ਸਿਰਫ ਇਹ ਇੱਕ ਕੁਦਰਤੀ ਆਮ ਘਟਨਾ ਹੈ ਜਾਂ ਇਹਦੇ ਪਿੱਛੇ ਕੋਈ ਗੂੜ੍ਹਾ ਰਾਜ ਹੈ ਕਿ ਕੀੜੀਆਂ ਦਾ ਆਉਣਾ ਘਰ ਦੀ ਆਤਮਿਕ, ਭੌਤਿਕ ਜਾਂ ਆਰਥਿਕ ਹਾਲਤ ਨਾਲ ਜੁੜਿਆ ਹੋ ਸਕਦਾ ਹੈ। ਆਓ ਸੰਗਤ ਜੀ, ਗੁਰਬਾਣੀ ਦੇ ਨਜ਼ਰੀਏ ਨਾਲ ਸਮਝਣ ਦੀ ਕੋਸ਼ਿਸ਼ ਕਰੀਏ। ਪਰ ਸੰਗਤ ਜੀ, ਇਹ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਕਿ ਤੁਸੀਂ ਕਮੈਂਟ ਬਾਕਸ ਵਿੱਚ Dhan Dhan Baba Deep Singh Ji ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਜੀ, ਤਾਂ ਜੋ ਬਾਬਾ ਜੀ ਦੀ ਕਿਰਪਾ ਤੁਹਾਡੇ ਤੇ ਅਤੇ ਤੁਹਾਡੇ ਪਰਿਵਾਰ ਤੇ ਬਣੀ ਰਹੇ ਅਤੇ ਇਸ ਕਥਾ ਨੂੰ ਪੂਰਾ ਸਰਵਣ ਕਰਨਾ ਜੀ। ਸੰਗਤ ਜੀ, ਕੀੜੀਆਂ ਦਾ ਘਰ ਵਿੱਚ ਆਉਣਾ ਸਾਡੇ ਜੀਵਨ ਦੀ ਇੱਕ ਆਮ ਘਟਨਾ ਜਾਪਦੀ ਹੈ, ਪਰ ਇਹ ਘਟਨਾ ਆਤਮਿਕ ਅਤੇ ਆਰਥਿਕ ਤੌਰ ਤੇ ਇੱਕ ਵੱਡਾ ਸੰਕੇਤ ਵੀ ਹੋ ਸਕਦੀ ਹੈ, ਕਿਉਂਕਿ ਸੰਗਤ ਜੀ, ਕੀੜੀਆਂ ਪਰਮਾਤਮਾ ਦਾ ਬਣਾਇਆ ਹੋਇਆ ਬਹੁਤ ਹੀ ਵਿਵਸਥਿਤ ਜੀਵ ਹਨ, ਜੋ ਹਰ ਹਾਲਤ ਵਿੱਚ ਆਪਣੇ ਲਈ ਭੋਜਨ ਇਕੱਠਾ ਕਰਦੀਆਂ ਹਨ। ਪਰ ਸੰਗਤ ਜੀ, ਜਦੋਂ ਇਹ ਕਿਸੇ ਖਾਸ ਘਰ ਵਿੱਚ ਬੇਹੱਦ ਵੱਧ ਜਾਣ ਤਾਂ ਸੰਗਤ ਜੀ ਇਹ ਸੰਕੇਤ ਦਿੰਦਾ ਹੈ ਕਿ ਉਹ ਘਰ ਇੱਕ ਵੱਖਰੀ ਊਰਜਾ ਵਿੱਚ ਪ੍ਰਵਾਨ ਚੜ੍ਹ ਰਿਹਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਗਹਿਰੀ ਬਾਣੀ ਵਿੱਚ ਸੰਸਾਰ ਦੇ ਹਰ ਜੀਵ, ਹਰ ਚੀਜ਼ ਨੂੰ ਅਕਾਲ ਪੁਰਖ ਦੀ ਰਚਨਾ ਦੱਸਿਆ ਗਿਆ ਹੈ। ਇਸ ਕਰਕੇ ਕੀੜੀਆਂ ਦੇ ਆਉਣ ਨੂੰ ਸਿਰਫ ਇੱਕ ਆਮ ਮੰਨ ਕੇ ਨਹੀਂ ਦੇਖਿਆ ਜਾਂਦਾ। ਇਸ ਲਈ ਸੰਗਤ ਜੀ, ਕੀੜੀਆਂ ਦਾ ਸਾਡੇ ਘਰ ਵਿੱਚ ਆਉਣਾ ਇਹ ਕੋਈ ਆਮ ਘਟਨਾ ਨਹੀਂ ਹੋ ਸਕਦੀ, ਕਿਉਂਕਿ ਕਈ ਵਾਰ ਜੇਕਰ ਕਿਸੇ ਵਿਅਕਤੀ ਦੇ ਪੁਰਾਣੇ ਕਰਮ ਅਤੇ ਉਹਦੇ ਭਾਗਾਂ ਵਿੱਚ ਪ੍ਰਗਟ ਹੋਣ ਵਾਲੇ ਹੁੰਦੇ ਹਨ ਤਾਂ ਸੰਗਤ ਜੀ ਕੁਦਰਤ ਅਲੱਗ-ਅਲੱਗ ਤਰੀਕਿਆਂ ਨਾਲ ਸੰਕੇਤ ਭੇਜਣਾ ਸ਼ੁਰੂ ਕਰ ਦਿੰਦੀ ਹੈ। ਕੀੜਿਆਂ ਦੇ ਆਉਣ ਨੂੰ ਵਾਹਿਗੁਰੂ ਦੇ ਖਾਸ ਮਿਹਰ ਵੀ ਮੰਨਿਆ ਜਾਂਦਾ ਹੈ।
ਕਿਉਂਕਿ ਇਹ ਉਹਨਾਂ ਘਰਾਂ ਵਿੱਚ ਆਉਂਦੀਆਂ ਹਨ ਜਿੱਥੇ ਰੋਜੀ ਰੋਟੀ ਅਤੇ ਧਨ ਪੁੰਨ ਦੀ ਵਾਧੂ ਸੰਭਾਵਨਾ ਹੋਵੇ, ਜਾਂ ਜਿਸ ਘਰ ਵਿੱਚ ਪਰਮਾਤਮਾ ਦੀ ਕਿਰਪਾ ਨਾਲ ਬਰਕਤ ਨੇ ਵਧਣਾ ਹੋਵੇ, ਜਾਂ ਉਸ ਘਰ ਵਿੱਚ ਖੁਸ਼ਹਾਲੀ ਨੇ ਆਉਣਾ ਹੋਵੇ। ਪਰ ਦੂਜੇ ਪਾਸੇ ਕੀੜੀਆਂ ਦਾ ਬੇਹੱਦ ਵੱਧ ਜਾਣਾ ਘਰ ਵਿੱਚ ਨਜ਼ਰ ਜਾਂ ਨੈਗੇਟਿਵ ਊਰਜਾ ਦਾ ਸੰਕੇਤ ਵੀ ਹੋ ਸਕਦਾ ਹੈ। ਜੇਕਰ ਸੰਗਤ ਜੀ ਲੰਮੇ ਸਮੇਂ ਤੱਕ ਕੀੜੀਆਂ ਤੁਹਾਡੇ ਘਰ ਵਿੱਚ ਆਉਂਦੀਆਂ ਹਨ ਤੇ ਘਰ ਵਿੱਚ ਪਿਆਰ, ਸਮਝੌਤਾ ਅਤੇ ਆਤਮਿਕ ਸ਼ਾਂਤੀ ਨੂੰ ਟਿਕਾਉਣ ਦਾ ਇੱਕ ਵਿਸ਼ੇਸ਼ ਸੰਕੇਤ ਹੋ ਸਕਦਾ ਹੈ, ਕਿਉਂਕਿ ਸੰਗਤ ਜੀ ਕੀੜੀਆਂ ਬਹੁਤ ਮਿਹਨਤੀ ਜੀਵ ਹਨ। ਇਹ ਸੰਕੇਤ ਦਿੰਦੀਆਂ ਹਨ ਕਿ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਵ ਆਉਣ ਵਾਲਾ ਹੈ। ਹੁਣ ਸੰਗਤ ਜੀ ਆਪਾਂ ਇਹਦਾ ਆਤਮਿਕ ਪੱਖ ਵੀ ਜਾਣ ਲੈਂਦੇ ਹਾਂ ਕਿ ਕੀੜੀਆਂ ਦਾ ਆਉਣਾ ਵਾਹਿਗੁਰੂ ਦਾ ਇੱਕ ਖਾਸ ਇਸ਼ਾਰਾ ਹੈ। ਸੰਗਤ ਜੀ, ਗੁਰਬਾਣੀ ਸਾਨੂੰ ਸਿਖਾਉਂਦੀ ਹੈ ਕਿ ਸੰਸਾਰ ਵਿੱਚ ਹਰ ਚੀਜ਼ ਵਾਹਿਗੁਰੂ ਦੀ ਰਜ਼ਾ ਅਨੁਸਾਰ ਹੀ ਚੱਲਦੀ ਹੈ।
ਜਦੋਂ ਕੀੜੀਆਂ ਦਾ ਆਉਣਾ ਵੱਧ ਜਾਂਦਾ ਹੈ।
ਸੰਗਤ ਜੀ, ਇਹ ਸਿਰਫ ਇੱਕ ਵਾਤਾਵਰਨ ਘਟਨਾ ਨਹੀਂ ਹੁੰਦੀ, ਸਗੋਂ ਇਹ ਇੱਕ ਆਤਮਿਕ ਸੰਕੇਤ ਵੀ ਹੋ ਸਕਦਾ ਹੈ। ਜਿਵੇਂ ਸੰਗਤ ਜੀ ਭਗਤ ਨਾਮਦੇਵ ਜੀ ਦੀ ਜ਼ਿੰਦਗੀ ਵਿੱਚ ਹਰ ਛੋਟੀ ਘਟਨਾ ਅਕਾਲ ਪੁਰਖ ਦੀ ਹੁਕਮ ਦੀ ਪਰਛਾਈ ਸੀ, ਠੀਕ ਉਸੇ ਤਰੀਕੇ ਨਾਲ ਕੀੜੀਆਂ ਦਾ ਆਉਣਾ ਇੱਕ ਕੁਦਰਤੀ ਸੰਕੇਤ ਹੋ ਸਕਦਾ ਹੈ। ਜੇ ਸੰਗਤ ਜੀ ਸਾਡੇ ਘਰ ਵਿੱਚ ਕੀੜੀਆਂ ਦਾ ਆਉਣਾ ਵੱਧ ਜਾਵੇ ਤਾਂ ਸਾਡੇ ਲਈ ਨਵੀਂ ਊਰਜਾ ਜਾਂ ਨਵੇਂ ਰਸਤੇ ਖੁੱਲ੍ਹਣ ਅਤੇ ਸਾਡੇ ਘਰ ਵਿੱਚ ਆਰਥਿਕ ਲਾਭ ਹੋਣ ਦੀ ਬਹੁਤ ਵੱਡੀ ਨਿਸ਼ਾਨੀ ਹੈ, ਕਿਉਂਕਿ ਕੀੜੀਆਂ ਵਧਣ ਦੇ ਨਾਲ ਉਹ ਘਰ ਆਮ ਤੌਰ 'ਤੇ ਇੱਕ ਯਾਤਰਾ ਵਿੱਚ ਪ੍ਰਵੇਸ਼ ਕਰਦਾ ਹੈ। ਜਿਵੇਂ ਸੰਸਕਾਰ ਅਤੇ ਪਿਛਲੇ ਕਰਮ ਕਿਸੇ ਵਿਅਕਤੀ ਦੇ ਭਵਿੱਖ ਦੀ ਸਥਾਪਨਾ ਕਰਦੇ ਹਨ, ਠੀਕ ਉਸੇ ਤਰੀਕੇ ਨਾਲ ਕੀੜੀਆਂ ਦੇ ਆਉਣ ਨਾਲ ਵੀ ਸਾਡੀ ਜ਼ਿੰਦਗੀ ਵਿੱਚ ਨਵੀਂ ਸ਼ੁਰੂਆਤ ਹੋਣਾ ਸ਼ੁਰੂ ਹੋ ਜਾਂਦੀ ਹੈ। ਬਾਕੀ ਸੰਗਤ ਜੀ, ਜਿੱਥੇ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ ਉੱਥੇ ਅਕਸਰ ਕੀੜੀਆਂ ਆਉਂਦੀਆਂ ਹਨ, ਕਿਉਂਕਿ ਘਰ ਵਿੱਚ ਕੀੜੀਆਂ ਆਉਣ ਦਾ ਇਹ ਵੀ ਸੰਕੇਤ ਹੁੰਦਾ ਹੈ ਕਿ ਉਸ ਘਰ ਵਿੱਚ ਵਾਹਿਗੁਰੂ ਦਾ ਪਹਿਰਾ ਹੈ, ਉਸ ਘਰ ਵਿੱਚ ਪਰਮਾਤਮਾ ਵਾਸ ਕਰਦਾ ਹੈ। ਤਦ ਹੀ ਕੀੜੀਆਂ ਸਾਡੇ ਘਰ ਵਿੱਚ ਕੁਛ ਲੈਣ ਦੀ ਜਾਂ ਕੁਛ ਖਾਣ ਦੀ ਇੱਛਾ ਰੱਖਦੀਆਂ ਹਨ। ਸੰਗਤ ਜੀ, ਕੀੜੀਆਂ ਘਰ ਦੀ ਆਤਮਿਕ ਅਤੇ ਆਰਥਿਕ ਹਾਲਤ ਦਾ ਬਿਆਨ ਕਰਦੀਆਂ ਹਨ। ਸੰਗਤ ਜੀ, ਜੇਕਰ ਘਰ ਦੇ ਕਿਸੇ ਖਾਸ ਹਿੱਸੇ ਵਿੱਚ ਕੀੜੀਆਂ ਭੌਣ ਬਣਾਉਣਾ ਸ਼ੁਰੂ ਕਰ ਦੇਣ ਤਾਂ ਸੰਗਤ ਜੀ, ਕਈ ਵਾਰ ਇਹ ਇੱਕ ਵੱਡੀ ਤਬਦੀਲੀ ਦਾ ਸੰਕੇਤ ਹੋ ਸਕਦਾ ਹੈ। ਜਿਵੇਂ ਕਿ ਪ੍ਰਕਿਰਤੀ ਵਿੱਚ ਹਰ ਜੀਵ ਆਪਣੀ ਥਾਂ ਬਣਾ ਕੇ ਰਹਿੰਦਾ ਹੈ, ਠੀਕ ਉਸੇ ਤਰੀਕੇ ਨਾਲ ਕੀੜੀਆਂ ਵੀ ਉਸ ਥਾਵਾਂ ਨੂੰ ਚੁਣਦੀਆਂ ਹਨ ਜਿਸ ਤਰੀਕੇ ਨਾਲ ਜਿੱਥੇ ਆਦਰਸ਼ ਵਾਤਾਵਰਨ ਮਿਲੇ। ਪਰ ਸੰਗਤ ਜੀ, ਅਸੀਂ ਇਹ ਵੀ ਨਹੀਂ ਭੁੱਲ ਸਕਦੇ, ਜਿੱਥੇ ਕੀੜੀਆਂ ਬਹੁਤ ਸਾਰਾ ਆਪਣਾ ਘਰ ਵਿੱਚ ਭੌਣ ਬਣਾ ਲੈਣ, ਉੱਥੇ ਕਈ ਆਤਮਿਕ ਸੰਕੇਤ ਵੀ ਹੋ ਸਕਦੇ ਹਨ। ਜੇਕਰ ਕੀੜੀਆਂ ਦਾ ਭੌਣ ਰਸੋਈ ਘਰ ਦੇ ਨੇੜੇ ਹੋਵੇ ਤਾਂ ਇਹ ਘਰ ਵਿੱਚ ਵਾਧੂ ਆਮਦਨ, ਤਾਂ ਆਉਣ ਵਾਲੇ ਸਮੇਂ ਵਿੱਚ ਰੋਜੀ ਰੋਟੀ ਲਈ ਨਵੇਂ ਦਰਵਾਜ਼ੇ ਖੁੱਲ੍ਹਣਾ ਅਤੇ ਘਰ ਵਿੱਚ ਖੁਸ਼ਹਾਲੀ ਆਉਣ ਦਾ ਬਹੁਤ ਵੱਡਾ ਸੰਕੇਤ ਹੈ। ਸੰਗਤ ਜੀ, ਇਹ ਅਰਥ ਘਰ ਦੀ ਵਾਹਿਗੁਰੂ ਦੀ ਬਖਸ਼ਿਸ਼ ਅਤੇ ਅਣਗਿਣਤ ਆਸ਼ੀਰਵਾਦਾਂ ਦੀ ਨਿਸ਼ਾਨੀ ਹੋ ਸਕਦਾ ਹੈ। ਕੀੜੀਆਂ ਦੇ ਵਧਣ ਨਾਲ ਕਈ ਵਾਰ ਕੋਈ ਪੁਰਾਣੀ ਨੈਗੇਟਿਵ ਊਰਜਾ ਖਾਤਮਾ ਵੀ ਹੋ ਸਕਦਾ ਹੈ, ਜਿਸ ਕਰਕੇ ਘਰ ਵਿੱਚ ਆਤਮਿਕ ਅਤੇ ਆਰਥਿਕ ਤੌਰ 'ਤੇ ਤਰੱਕੀ ਹੁੰਦੀ ਹੈ। ਹੁਣ ਸੰਗਤ ਜੀ, ਸਾਡੇ ਮਨ ਵਿੱਚ ਇਹ ਖਿਆਲ ਆਉਂਦਾ ਹੈ, ਜੇਕਰ ਸਾਡੇ ਘਰ ਵਿੱਚ ਕੀੜੀਆਂ ਦੀ ਗਿਣਤੀ ਅਚਾਨਕ ਵੱਧ ਜਾਵੇ ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ? ਤਾਂ ਸੰਗਤ ਜੀ, ਵਾਹਿਗੁਰੂ ਦਾ ਸਿਮਰਨ ਜਾਂ ਗੁਰਬਾਣੀ ਦਾ ਪਾਠ, ਕਿਉਂਕਿ ਗੁਰਬਾਣੀ ਸਾਨੂੰ ਸਿਖਾਉਂਦੀ ਹੈ ਕਿ ਇਹ ਸਭ ਕੁਝ ਪ੍ਰਭੂ ਦੇ ਹੁਕਮ ਵਿੱਚ ਹੋ ਰਿਹਾ ਹੈ। ਜਿਵੇਂ ਘਰ ਵਿੱਚ ਰੋਜ਼ਾਨਾ ਜਪੁਜੀ ਸਾਹਿਬ ਜਾਂ ਸੁਖਮਨੀ ਸਾਹਿਬ ਜਾਂ ਕੋਈ ਹੋਰ ਕੋਈ ਗੁਰਬਾਣੀ ਦਾ ਪਾਠ ਕੀਤਾ ਜਾਵੇ ਤਾਂ ਘਰ ਦੀ ਆਤਮਿਕ ਸ਼ਕਤੀ ਵੱਧਦੀ ਹੈ ਅਤੇ ਘਰ ਦੀ ਨੈਗੇਟਿਵ ਊਰਜਾ ਦੂਰ ਹੁੰਦੀ ਹੈ। ਸੰਗਤ ਜੀ, ਦੂਜਾ ਕੰਮ ਦਾਨ ਪੁੰਨ ਅਤੇ ਲੰਗਰ ਵਿੱਚ ਹਿੱਸਾ। ਸੰਗਤ ਜੀ, ਕੀੜੀਆਂ ਦਾ ਸਾਡੇ ਘਰ ਵਿੱਚ ਆਉਣਾ ਕਈ ਵਾਰ ਪਿਛਲੇ ਕਰਮਾਂ ਦਾ ਫਲ ਸਰੂਪ ਵੀ ਹੋ ਸਕਦਾ ਹੈ। ਇਸ ਲਈ ਗਰੀਬਾਂ ਦੀ ਮਦਦ ਕਰਨੀ ਚਾਹੀਦੀ ਹੈ, ਲੰਗਰਾਂ ਵਿੱਚ ਸੇਵਾ ਦੇਣੀ ਚਾਹੀਦੀ ਹੈ। ਸੰਗਤ ਜੀ, ਕੀੜੀਆਂ ਦਾ ਘਰ ਵਿੱਚ ਆਉਣਾ ਇਹ ਇੱਕ ਪ੍ਰਕਾਰ ਦੀ ਆਮ ਕਿਰਿਆ ਜਾਪਦੀ ਹੈ, ਪਰ ਇਸ ਦੇ ਪਿੱਛੇ ਕਈ ਕਾਰਨ ਹੋ ਸਕਦੇ ਹਨ। ਜਿਵੇਂ ਕੁਦਰਤ ਹਮੇਸ਼ਾ ਕੋਈ ਨਾ ਕੋਈ ਸੰਕੇਤ ਦਿੰਦੀ ਹੈ, ਠੀਕ ਉਸੇ ਤਰੀਕੇ ਨਾਲ ਕੀੜੀਆਂ ਦਾ ਵਧਣਾ ਵੀ ਇੱਕ ਚਿੰਨ੍ਹ ਹੋ ਸਕਦਾ ਹੈ ਕਿ ਘਰ ਵਿੱਚ ਕੋਈ ਨਵੀਂ ਊਰਜਾ ਪ੍ਰਵੇਸ਼ ਕਰ ਰਹੀ ਹੈ।
ਜੇਕਰ ਅਸੀਂ ਇਸ ਸੰਕੇਤ ਨੂੰ ਸਮਝੀਏ ਅਤੇ ਗੁਰਬਾਣੀ ਅਨੁਸਾਰ ਆਪਣੀ ਜੀਵਨ ਸ਼ੈਲੀ ਨੂੰ ਬਿਹਤਰ ਕਰੀਏ ਅਤੇ ਵਾਹਿਗੁਰੂ ਦੇ ਨਾਮ ਨਾਲ ਜੁੜੀਏ, ਤਾਂ ਸੰਗਤ ਜੀ, ਇਹ ਘਟਨਾ ਸਾਡੇ ਜੀਵਨ ਵਿੱਚ ਬਹੁਤ ਚੰਗਾ ਬਦਲਾਵ ਲਿਆ ਸਕਦੀ ਹੈ। ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ Dhan Dhan Baba Deep Singh Ji ਲਿਖ ਕੇ ਜ਼ਰੂਰ ਆਪਣੀ ਹਾਜ਼ਰੀ ਲਗਵਾਓ।